ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਸੁਖਪ੍ਰੀਤ ਵੀਰੇ, ਪਿੰਡ ਵਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਆਪਣਾ ਜੀ।
9878753168।
98787 53168।
53168।
ਜਿਹੜੇ ਆਪਾਂ ਕੱਟੀ ਦੇਖੀ ਨਾ, ਤਾਜੀ ਸੂਈ ਵੀ ਪਲੂਣ ਪਹਿਲਾ ਸੂਆ ਹਨਾ?
ਹਾਂਜੀ।
ਦੰਦ ਵਗੈਰਾ ਦੇਖਿਆ ਕਿ ਦੇਖੇ ਨਹੀਂ?
ਨਾ, ਦੰਦ ਨਹੀਂ ਦੇਖੇ ਵੀਰੇ।
ਦੋਂਦੀ ਕਹੂ ਲਗਭਗ ਅੰਦਾਜ਼ਾ ਜਿਹਾ ਹਨਾ?
ਹਾਂ ਹੋ ਵੀਰੇ, ਆਪਾਂ ਦੇਖੇ ਨੇ ਐਵੇਂ ਗੱਪ ਮਾਰਦੇ ਆਪਾਂ ਗਲਤ।
ਠੀਕ ਹੈ। ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰੇ ਛੇਵਾਂ ਸੱਤਵਾਂ ਦਿਨ।
ਤੇ ਬੱਚਾ ਆ ਗਿਆ ਪਿੱਛੇ ਕੱਟੀ ਹਨਾ?
ਕੱਟੀ ਆ ਵੀਰੇ, ਕੱਟੀ ਦਾ ਟੀਕਾ ਵੀ ਆਪਾਂ ਪੁੱਛ ਕੇ ਦੱਸ ਦਾਂਗੇ, ਕੱਟੀ ਬਹੁਤ ਚੰਗੀ ਹੈ।
ਠੀਕ ਹੈ, ਕੱਟੀ ਪੂਰੀ ਜਮਾ ਹੁੰਦੜਾ ਜਿਹੜਾ ਜਮਾ ਹਨਾ?
ਹਾਂ।
ਵੀ ਸਾਂਭਣ ਵਾਲੀ ਕੱਟੀ ਆ ਪਿੱਛੇ।
ਸਾਹਮਣ ਵਾਲੀ ਕੱਟੀ ਆ।
ਠੀਕ ਹੈ, ਕਹਿੰਦੇ ਬਾਬਾ ਤਿੰਨ ਚੀਜ਼ਾਂ ਜਾਣਗੇ, ਦੁੱਧ ਜਾਊ ਤੇ ਦੋ ਕੱਟੀਆਂ ਜਾਣਗੇ ਇੱਕ ਤਰ੍ਹਾਂ ਦੀਆਂ।
ਹਾਂਜੀ ਹਾਂ, ਗਾਹਾਂ ਨੂੰ ਵੀਰੇ ਝੋਟੀ ਵੀ ਗਾਹਾਂ ਨੂੰ ਡਬਲ ਰੁਪਈਆ ਨਹੀਂ ਹੋਣ ਵਾਲੀ, ਆਪਾਂ ਇਹੋ ਜਿਹਾ ਮੁੱਲ ਕਰਨਾ ਬਸ।
ਠੀਕ ਹੈ, ਤੇ ਦੁੱਧ ਚੋਣ ਵਾਲਾ ਕਿੰਨਾ ਹੁਣ?
ਦੁੱਧ 8 ਕਿਲੋ ਹੋ ਵੀਰੇ ਹੁਣ ਚੋਣ ਵਾਲਾ, ਛੇਵਾਂ ਸੱਤਵਾਂ ਦੇਣੀ ਆ।
ਠੀਕ ਹੈ, ਬਾਕੀ ਆਪਾਂ ਨੂੰ ਪਤਾ ਪਲੂਣ ਕੱਟੀ ਦਾ ਫਿਰ ਮਹੀਨਾ ਬਾਅਦ ਦੇ ਦੁੱਧ ਹਨਾ?
ਪਲੂਣ ਕੱਟੀ ਤਾਂ ਹਜੇ ਲੈ ਜਾਂਦੀ ਆ, ਮਹੀਨਾ ਲੈ ਜਾਂਦੀ, ਮਹੀਨਾ ਤੱਕ ਵਧੀ ਜਾਂਦੀ ਹੈ।
ਠੀਕ ਹੈ, ਕਹਿੰਦੇ ਬਾਬਾ ਅੰਦਾਜ਼ਾ ਜਿਹਾ ਫਿਰ ਲੰਘ ਜੂ 10 ਤੋਂ ਬਾਹਰ?
10 ਤੋਂ ਇਹ ਨਾ ਵਧੀ ਵੀਰੇ, ਹੋਰ ਨਹੀਂ ਵੱਧਦੀ ਕੋਈ, ਜਮਾਂ ਕੱਚੀ ਕੱਟੀ ਆ। ਆ ਥੱਲੋਂ ਦਿਖਾ ਦੇ।
ਠੀਕ ਹੈ, ਕਹਿੰਦੇ ਬਾਬਾ ਚਾਹੇ ਵੀਰ ਮੰਨ ਲੈ ਕੋਈ 11, ਪਰ ਲੈਣ ਵਾਲਾ 10 ਕਿਲੋ ਮੰਨ ਕੇ ਲੈ ਜੇ, ਵੀ 10 ਕਿਲੋ ਦੁੱਧ ਕਹਿਤਾ ਤਾਂ ਦਊਗੀ ਇਹਨਾਂ ਹਨਾ?
10 ਕਿਲੋ ਮੰਨ ਕੇ ਲੈ। ਦੇਊਗੀ ਦੇਊਗੀ।
ਤੇ ਬਾਕੀ ਲੇਵਾ ਵਗੈਰਾ ਦੇਖੋ ਨੇੜ ਤੋਂ ਤੇ ਚੋਣ ਚਵਾ ਇੱਕ ਨੰਬਰ।
ਬਾਲਾ ਚੰਗਾ ਲੇਵਾ ਵੀਰੇ, ਮਗਰ ਮੂਰ ਵੀ ਐ ਨਹੀਂ ਹੈਗਾ ਜਿਵੇਂ ਕੱਟੀਆਂ ਜਿਹੀਆਂ ਨਾ ਹੁੰਦੀਆਂ ਥੱਲੋਂ ਵੀ ਲੱਤਾਂ ਜਿਹੀਆਂ ਮਰ ਜਾਂਦੀਆਂ ਜਮਾਂ।
ਠੀਕ ਹੈ, ਠੀਕ ਹੈ, ਵੀ ਸਾਫ ਸੁਥਰੇ ਲੇਵੇ ਦੀ ਜਮਾ ਤੇ 8 ਕਿਲੋ ਦੁੱਧ ਚੋਣ ਵਾਲਾ ਹਾਜ਼ਰ ਆ।
ਸਾਫ ਸੁਥਰੇ ਲੇਵੇ। ਹਾਂ ਜੀ ਹਾਂ।
ਚਵਾਈ ਦੀ ਨਰਮ
ਹਾਂ, ਚਵਾਈ ਦੀ ਬਹੁਤ ਨਰਮ ਆ ਵੀਰੇ।
ਧੋਰੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਬਾਕੀ ਕੱਟੀ ਦੀ ਪਿੱਠ ਪੁੱਠ ਦੀ ਚੜਾਈ ਦੇਖੋ, ਪੂਰੀ ਸਾਫ ਸੁਥਰੀ, ਕੱਦ ਕਾਠ ਵੀ ਚੰਗਾ ਤੇ ਰਾਜੀ। ਬਾਕੀ ਥਣਾਂ ਦੇ ਵਿੱਚ ਵਿੱਚੀ ਦੇਖੋ ਇਹਦੇ, ਲੇਵਾ ਸੋਹਣਾ ਸਾਫ ਸੁਥਰਾ, ਲਾਲੀਆਂ ਮਾਰ ਜਮਾ ਕੰਪੈਕਟ ਹਵਾਨੇ ਵਾਲੀ ਆ। ਤੇ ਬਾਕੀ ਮੇਨ ਚੀਜ਼ ਇਹ ਨਹੀਂ ਗੱਲ ਵੀ ਝੋਟੀ ਹੈਗੀ ਤੇ ਮੂਹਰੇ ਕੁੰਬਲਾ ਜਾਂ ਭਾਰਾ ਹੋਵੇ, ਇਹਦੇ ਬਰੀਕੀਆਂ ਦੇ ਵਿੱਚ ਕੱਟੀ ਆ, ਮੂਹਰਲੇ ਸੂਏ ਜਿੰਨੇ ਮਰਜ਼ੀ ਪੈਸੇ ਮੰਗੀ ਚੱਲਿਓ ਇਹਦੇ, ਪੂਰੀ ਸਾਫ ਸੁਥਰੀ ਕੱਟੀ। ਤੇ ਵੀਰੇ ਆਪਾਂ ਭਾਅ ਦਾ ਕੀ ਰੱਖਿਆ?
ਵੀਰੇ ਜਾਇਜ਼ ਜਾਊ, ਲੱਖ ਰੁਪਈਆ ਕਰਾਂਗੇ, ਮਾਨ ਤਾਨ ਕਰ ਦਿਆਂਗੇ।
ਮਾਨਦਾਨ ਵਿੱਚੋਂ ਹੋ ਜੂ।
ਹਾਂ ਜੀ,
ਸੋ 1 ਲੱਖ ਦੇ ਵਿੱਚੋਂ ਮਾਨਦਾਨ ਹੋ ਜੂ। ਆਮ ਤੌਰ ਤੇ ਜੇ ਕੋਈ ਵੀਰ ਕਹਿੰਦੇ ਵੀ ਇਹ ਭੀਸਮੇ ਦੀ ਆ, ਇਹ ਫਲਾਨੇ ਦੀ ਆ, ਫੰਡਰ ਕੱਟੀ ਦਾ ਮੁੱਲ ਪਾਈ ਜਾਂਦਾ ਅੱਜ ਕੱਲ੍ਹ ਲੱਖ ਲੱਖ।
ਆਪਾਂ ਧਾਰਾ ਮਾਰ ਦਿੰਦੇ ਆ ਵੀਰੇ ਤਾਂ ਵੀਡੀਓ 'ਚ।
ਠੀਕ ਹੈ, ਸੋ ਵੀਰੇ ਚਵਾਈ ਦੇਖ ਸਕਦੇ ਹੋ, ਧਾਰਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਚੋਣਾ ਤੇ ਵੀਰੇ ਚਵਾਈ ਦੀ ਬਿਲਕੁਲ ਨਰਮ ਆ ਜਮਾ,
ਜਮਾ ਵੀਰੇ ਜਮਾ, ਚਵਾਈ ਤਾਂ ਕੋਈ ਹੱਥ ਵੀ ਨਹੀਂ ਲਾਵੇ ਚਾਹੇ।
ਤੇ ਬਾਕੀ ਕੋਈ ਔਲ ਕੱਪਾ ਨਹੀਂ ਜਿਵੇਂ ਹਨਾ।
ਨਾ ਨਾ, ਪਹਿਲਣਾ ਵੀਰੇ ਜਿਵੇਂ ਨਹੀਂ 10 ਦਿਨ ਲੱਤਾਂ ਮਰ ਜਾਂਦੀਆਂ, 20 ਦਿਨ, ਇਹਦਾ ਭੋਰਾ ਵੀ ਨਹੀਂ।
ਠੀਕ ਹੈ,
ਬਾਹਲੀ ਚਵਾਈ ਚੰਗੀ ਲੱਗੀ।
ਮੰਨ ਲਾ ਚਾਹੇ ਉੱਠ ਉੱਠ ਬੈਠੀ ਚਲੋ, ਕੋਈ ਦਿੱਕਤ
ਉੱਠ ਉੱਠ ਬੈਠੀ ਜਾ ਜਿਵੇਂ ਮਰਜ਼ੀ ਵੀਰੇ, ਜਿਵੇਂ ਪਹਿਲਣ ਕੱਟੀ ਜਾਂਦੀ ਉਵੇਂ ਡਰੀ ਜਾਂਦੀ ਆ ਤੇ ਜਮਾ ਹੀ ਨਹੀਂ ਭੋਰਾ ਕਰਦੀ।
ਬੈਠੀ ਮਾੜਾ ਜਿਹਾ ਦੁਬਾਰੇ ਹੁਣ ਦੇਖੀਏ ਹੈਲਦੀ ਤਾਂ ਨਹੀਂ। ਠੀਕ ਹੈ, ਤੇ ਲੱਖ ਦੇ ਵਿੱਚੋਂ ਮਾਨਦਾਨ ਹੋ ਜੂ।
ਐ ਨਹੀਂ, ਲੱਖ ਚੋਂ ਮਾਨਤਾਨ ਹੋ ਜੂ ਵੀਰੇ। ਲੇਵਾ ਲੂਆ 10 ਕਿਲੋ ਲੇਵਾ, ਮਗਰੋਂ ਮੂਹਰੋਂ ਦਿਖਾ ਦੋ ਵੀਰੇ, ਐ ਨਹੀਂ ਹੈਗਾ ਕੋਈ ਵੀ ਉਹ ਕੱਟੀਆਂ ਜਾਂ ਕੱਲਾ ਥੱਲਾ ਜੀ ਹੋਵੇ।
ਦੁੱਧ 10 ਕਿਲੋ ਮੰਨ ਕੇ ਲੈ ਜੇ। ਠੀਕ ਹੈ, ਸੋ ਥਣ ਥੁਣ ਦੇਖੋ, ਲੇਵੇ ਦੀ ਬੜੀ ਸਾਫ ਆ ਹਨਾ।
ਲੇਵਾ ਤਾਂ ਵੀਰੇ ਮੈਂ ਇਹਨੂੰ ਨਹੀਂ ਲੱਗਦਾ, ਦੂਜੇ ਸੂਏ ਦਾ ਕੁਛ ਹੋਰ ਹੀ ਬਣ ਜਾਣਾ ਇਹਨੂੰ ਚੀਜ਼।
ਦੂਜੇ ਸੋ ਡੇਢ ਮੁੱਲ ਕਰ ਲਓ ਭਾਵੇਂ ਇਹੀ ਜੀ ਦਾ।
ਡੇਢ ਦੀ ਵਿਕੂ ਵੀਰੇ, ਡੇਢ ਦੀ ਇਹ ਮੁੱਲ।
ਨੰਬਰ ਬੋਲੀ ਆਪਣਾ।
9878753168, ਜ਼ਿਲ੍ਹਾ ਬਠਿੰਡਾ।
ਪਿੰਡ ਵਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ।